ਸਰਕਾਰ ਵੱਲੋਂ bhaiamritpalsinghmehron ਦਾ ਇੰਸਟਾਗ੍ਰਾਮ ਬੰਦ ਕਰ ਦਿੱਤਾ ਗਿਆ ਹੈ, ਜਿੱਥੇ ਉਹ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਆਪਣੀਆਂ ਵੀਡੀਓਜ਼ ਰਾਹੀਂ ਲੋਕਾਂ ਨੂੰ ਦੱਸ ਰਹੇ ਸਨ ਕਿ ਕਿਵੇਂ ਅਤੇ ਕਿਉਂ ਉਹਨਾਂ ਨੇ kamalkaur ਨੂੰ ਮਾਰਿਆ ਹੈ। ਫਿਰ ਉਹ ਇੰਸਟਾ ਇਨਫਲੂਐਂਸਰ ਦੀਪਿਕਾ ਲੁਥਰਾ ਨੂੰ ਸਿੱਧਾ ਟਾਰਗੇਟ ਕਰਕੇ ਕਹਿੰਦੇ ਹਨ ਕਿ ਅਗਲਾ ਨੰਬਰ ਉਸ ਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪ੍ਰੀਤ ਜੱਟੀ ਅਤੇ ਪ੍ਰੋਡਿਊਸਰ ਨੂੰ ਕਾਪੀ ਕਰ ਰਹੇ ਚੈਨਲਾਂ ਦਾ ਜ਼ਿਕਰ ਵੀ ਕੀਤਾ ਅਤੇ ਸਿੱਧਾ-ਸਿੱਧਾ ਕਿਹਾ ਕਿ ਅਸ਼ਲੀਲਤਾ ਫੈਲਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਆਪਣੀ ਇੰਸਟਾ ਸਟੋਰੀ ਵਿੱਚ ਲਿਖਿਆ ਹੈ ਕਿ ਮੈਂ amritpalsinghmehron ਫੜਿਆ ਨਹੀਂ ਗਿਆ, ਮੈਂ ਬਾਗੀ ਹਾਂ ਤੇ ਮੈਨੂੰ ਪਤਾ ਕਤਲ ਕੇਸ ਵਿੱਚ ਪੰਜ ਤੋਂ ਸੱਤ ਸਾਲ ਆਰਾਮ ਨਾਲ ਜੇਲ੍ਹ ਵਿੱਚ ਲੱਗ ਜਾਂਦੇ ਆ, ਜ਼ਿਆਦਾ ਸਮਾਂ ਵੀ ਲੱਗ ਜਾਂਦਾ ਏ। ਜੇ ਇੰਨਾ ਸਮਾਂ ਅਸੀਂ ਆਪਣੀ ਜ਼ਿੰਦਗੀ ਦਾ ਇਹਨਾਂ ਕਤੀੜਾਂ ਪਿੱਛੇ ਖਰਾਬ ਹੀ ਕਰਨਾ ਹੈ ਤਾਂ ਫਿਰ ਇੱਕ ਨਹੀਂ ਪੰਜ ਸੱਤ ਹੋਰ ਰੇੜ ਕੇ ਜਾਊਂਗਾ। ਮੈਂ ਨਹੀਂ ਦੇਖਣਾ ਕਿ ਇਹ ਕੁੜੀ ਹੈ ਜਾਂ ਮੁੰਡਾ ਏ, ਵਿਆਹੇ ਆ ਕਿ ਕੁਆਰੇ ਆ। ਮੈਂ ਚੌਵੀ ਘੰਟਿਆਂ 'ਚ ਦੇਖਦਾ ਕਿ ਕਿਹੜਾ ਕਿਹੜਾ ਪੰਜਾਬ ਦੇ ਪੰਥ ਤੋਂ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਵੀਡੀਓਜ਼ ਡਿਲੀਟ ਕਰਦਾ ਏ ਤੇ ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਕਰਦਾ, ਮੇਰੀ ਗੱਡੀ ਰਾਤ ਨੂੰ ਉਹਨਾਂ ਦੇ ਸ਼ਹਿਰ ਵੱਲ ਹੋਵੇਗੀ। ਐਕਸ਼ਨ ਇੱਦਾਂ ਦਾ ਹੋਵੇਗਾ ਕਿ ਪਰਿਵਾਰਕ ਮੈਂਬਰ ਵੀ ਕਹਿਣਗੇ ਇਸ ਤੋਂ ਚੰਗਾ ਤਾਂ ਮਾਰ ਹੀ ਜਾਂਦੇ। ਅਗਲੀ ਸਟੋਰੀ ਵਿੱਚ ਉਹ ਲਿਖਦੇ ਹਨ ਕਿ ਬਾਹਰ ਵਸਦੀ ਸੰਗਤ ਤੇ ਸਿੰਘਾਂ ਨੂੰ ਬੇਨਤੀ ਹੈ ਕਿ ਸਾਨੂੰ ਕਿਸੇ ਵੀ ਚੀਜ਼ ਜਾਂ ਪੈਸੇ ਦੀ ਲੋੜ ਨਹੀਂ ਹੈ, ਇਸ ਕਰਕੇ ਕਿਸੇ ਵੀ ਬੰਦੇ ਨੂੰ ਕੁਝ ਨਾ ਭੇਜਿਆ ਜਾਵੇ। ਭਾਵੇਂ ਕੋਈ ਕਵੇ ਮੈਂ ਉਸ ਦਾ ਆਪਣਾ ਹਾਂ ਜਾਂ ਦੋਸਤ ਹਾਂ, ਕੁਝ ਵੀ ਸੋਚੇ ਸੱਚ ਨਾ ਮੰਨਿਓ, ਕੋਈ ਵੀ ਗੱਲ ਮੈਂ ਆਪ ਸਿੱਧੀ ਕਰਾਂਗਾ। ਸਰਕਾਰ ਨੇ ਉਹਨਾਂ ਦਾ ਚੈਨਲ ਬੰਦ ਕਰਕੇ ਸਹੀ ਕੀਤਾ ਜਾਂ ਗਲਤ ਕੀਤਾ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।